ਤਾਂ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇਹ ਟੱਕਰ ਕਾਰ ਅਤੇ ਮੋਟਰਸਾਈਕਲ ਵਿਚਕਾਰ ਹੋਈ ਹੈ, ਜਿਸ ਦੌਰਾਨ ਇੱਕ ਮਹਿਲਾ ਅਤੇ ਬੱਚੀ ਹੈ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ ਨੇ। ਤਾਂ ਦੱਸ ਦਈਏ ਕਾਰ ਸਵਾਰ ਹੈ ਜੋ ਗੁਰਦਾਸਪੁਰ ਵੱਲ ਤੋਂ ਆ ਰਿਹਾ ਸੀ, ਜਦਕਿ ਬਾਈਕ ਸਵਾਰ ਸੋਨੂ ਹੈ ਜੋ ਗੁਰਦਾਸਪੁਰ ਵੱਲ ਨੂੰ ਜਾ ਰਿਹਾ ਸੀ, ਜਿਸ ਦੌਰਾਨ ਦੋਹਾਂ ਦੇ ਵਿੱਚ ਭਿਆਨਕ ਟੱਕਰ ਹੋ ਜਾਂਦੀ ਹੈ। ਤਾਂ ਮ੍ਰਿਤਕ ਸੋਨੂ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਜਾਂਦੀ ਹੈ ਤੇ ਇਸ ਦੌਰਾਨ ਇੱਕ ਮਹਿਲਾ ਤੇ ਬੱਚੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ ਨੇ। ਤਾਂ ਜਦੋਂ ਗੁਰਦਾਸਪੁਰ ਨੇੜੇ ਪਿੰਡ ਸਲੇਮਪੁਰ ਦੇ ਅੱਡੇ ਤੇ ਪਹੁੰਚੇ ਤਾਂ ਦੁਰਘਟਨਾ ਇੰਨੀ ਭਿਆਨਕ ਸੀ ਕਿ ਕਾਰ ਵੀ ਪਲਟ ਗਈ ਅਤੇ ਮੋਟਰਸਾਈਕਲ ਦੇ ਵੀ ਟੋਟੇ-ਟੋਟੇ ਹੋ ਗਏ। ਦੁਰਘਟਨਾ ਦੇ ਵਿੱਚ ਮੋਟਰਸਾਈਕਲ ਸਵਾਰ ਸੋਨੂ ਦੀ ਮੌਤ ਹੋ ਗਈ, ਜਦਕਿ ਉਸ ਦੀ ਪਤਨੀ ਅਤੇ ਬੇਟੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਪਹੁੰਚ ਕੇ ਐਂਬੂਲੈਂਸ ਰਾਹੀਂ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਦਕਿ ਸੋਨੂ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਕਾਰ ਪਲਟਣ ਤੋਂ ਬਾਅਦ ਕਾਰ ਸਵਾਰ ਨੂੰ ਕੁਝ ਲੋਕਾਂ ਦੇ ਵੱਲੋਂ ਕਾਰ ਤੋਂ ਬਾਹਰ ਕੱਢਿਆ ਗਿਆ, ਪਰ ਉਸਦੇ ਮਾਮੂਲੀ ਸੱਟਾਂ ਹੀ ਲੱਗੀਆਂ ਸਨ। ਤਾਂ ਮੌਕਾ ਵੇਖ ਕੇ ਹੀ ਉਹ ਦੁਰਘਟਨਾ ਸਥਲ ਤੋਂ ਫਰਾਰ ਹੋ ਗਿਆ। ਤਾਂ ਉੱਥੇ ਮੌਕੇ ਦੇ ਉੱਤੇ ਸੰਬੰਧਿਤ ਥਾਣਾ ਸਦਰ ਗੁਰਦਾਸਪੁਰ ਦੀ ਪੁਲਿਸ ਨੇ ਪਹੁੰਚ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਕਾਰ ਅਤੇ ਮੋਟਰਸਾਈਕਲ ਦੀ ਭਿਆਨਕ ਟੱਕਰ ਹੋਈ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ, ਜਦਕਿ ਉਸ ਦੀ ਪਤਨੀ ਅਤੇ ਬੇਟੀ ਹੈ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ ਨੇ।
ਗੱਲਬਾਤ ਅਸੀਂ ਹੁਣ ਆਏ ਆ, ਸਾਡਾ ਭਰਾ ਸੀ ਤੇ ਜਦੋਂ ਆਏ ਆ ਨੂੰ ਦੱਸਿਆ ਇੱਥੇ ਜਿਹੜੇ ਮੌਕੇ ਦੇ ਬੰਦੇ ਸਾਡੇ ਪਿੰਡੋਂ ਆ, ਭਟਕਾਣਿਆਂ ਦਾ ਬਾਬਾ ਸੀ, ਉਹਨਾਂ ਦੱਸਿਆ ਵੀ ਗੱਡੀ ਆਣ ਕੇ ਇੱਧਰੋਂ ਇਹ ਗੁਰਦਾਸਪੁਰੋਂ ਆਉਂਦੇ ਤੇ ਜਾਣ ਡੇ ਸੀ, ਰੋਂਗ ਸਾਈਡ ਉਹਨੇ ਗੱਡੀ ਮਾਰੀ ਆ, ਮਾਰ ਕੇ ਤੇ ਆਪ ਮੌਕੇ ਤੋਂ ਫਰਾਰ ਹੋ ਗਿਆ ਵਾ। ਮੁੰਡੇ ਦੀ ਮੌਕੇ ਤੇ ਡੈਥ ਹੋ ਗਈ ਆ, ਜਨਾਨੀ ਵੀ ਸੀਰੀਅਸ ਤੇ ਛੋਟੀ ਬੱਚੀ ਆ 14-15 ਸਾਲ ਦੀ, ਉਹਦੇ ਦੋਵੇਂ ਲੱਤਾਂ ਟੁੱਟ ਗਈਆਂ ਨੇ।
ਹੁਣ ਇਸ ਟਾਈਮ ਕਿੱਥੇ ਹਸਪਤਾਲ?
ਹੁਣ ਇੱਕ ਤੇ ਸਰਕਾਰੀ ਹਸਪਤਾਲ ਲੈ ਗਏ ਤੇ ਹੁਣ ਦੂਜੇ ਨੂੰ ਮਗਰ ਚੱਲੇ ਆ, ਬੇਟੀ ਦੇ ਤੇ ਜਨਾਨੀ ਦੇ ਵੀ ਕਿੱਥੇ ਆ ਉਹਨਾਂ ਦੇ।
ਤੁਹਾਡਾ ਕੀ ਨਾਮ?
ਮਨਮੀਤ ਸਿੰਘ ਆ।
ਤੁਸੀਂ ਕੀ ਲੱਗਦੇ?
ਤੇ ਮੇਰਾ ਬ੍ਰਦਰ ਹੀ ਲੱਗਦਾ, ਸਾਡੇ ਕੋਲ ਰਹਿੰਦੇ ਨੇ, ਬਾਬਾ ਗਰੀਬ ਦਾ ਡੇਰਾ ਵਾ ਸਾਡਾ ਤੇ ਗਊਸ਼ਾਲਾ ਜੇ ਨਾਲ ਸਾਡੇ ਡੇਰੇ ਤੇ ਰਹਿੰਦੇ ਨੇ। ਹਾਂਜੀ।
ਸੋਨੂ ਨਾਂ ਆ, ਇਹ ਡੇਰਾ ਬਾਬਾ ਨਾਨਕ ਤੋਂ ਆ ਰਹੇ।
ਕੌਣ ਕੌਣ ਸੀ ਇਹਨਾਂ ਦੇ ਨਾਲ?
ਇਹਨਾਂ ਦੀ ਵਾਈਫ ਸੀ ਤੇ ਇੱਕ ਇਹਨਾਂ ਦੀ ਲੜਕੀ।
ਤੇ ਕੀ ਪਤਾ ਲੱਗਿਆ ਤੁਹਾਨੂੰ ਜਿਸ ਵੇਲੇ ਇੱਥੇ ਆਏ ਹੋ, ਕੀ ਪਤਾ ਲੱਗਿਆ?
ਪਤਾ ਕੀ ਭਾਜੀ ਜੀ, ਉਹ ਕਾਰ ਵਾਲੇ ਦਾ ਕਸੂਰ ਆ। ਕਾਰ ਵਾਲੇ ਨੇ ਬਹੁਤ ਸਪੀਡ ਚ ਆਇਆ ਸੀ, ਉਹਨੇ ਵਿੱਚ ਮਾਰਤੀ ਗੱਡੀ ਇਹਨਾਂ ਨੇ।
ਤੇ ਜਿਹੜੇ ਨਾਲ ਹੀ ਇਹਨਾਂ ਦੇ ਵਾਈਫ, ਉਹਨਾਂ ਤੇ ਲੱਗੀ ਹੈ?
ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇ ਭਾਈ।
ਬੱਚੀ ਤੇ ਵੀ ਲੱਗੀ?
ਹਾਂਜੀ।
ਮੇਰਾ ਨਾਮ ਕਿਸ਼ੋਰ ASI Kishore Kumar ਜੇ। ਮੈਂ ਐਕਸੀਡੈਂਟ ਦੀ ਥਾਂ ਤੇ ਪਹੁੰਚਿਆ। ਮੈਨੂੰ ਐਸਐਸ ਫੋਰਸ ਵਾਲੀ ਐਸਐਸ ਗੱਡੀ ਹੈ ਨਾ ਕਿਹੜੀ ਲੱਗੀ ਦੀ ਐਸ ਰੋਡ ਤੇ, ਉਹਨੇ ਮੈਨੂੰ ਸੂਚਨਾ ਦਿੱਤੀ ਆ ਤੇ ਆਣ ਕੇ ਮੈਂ ਪਤਾ ਕੀਤਾ, ਸੋਨੂ ਸਨ of Chiman Lal Chiman Singh ਮਸ਼ਰਾਲੇ ਤੋਂ ਆ ਰਿਹਾ ਸੀ, ਇੱਧਰ ਡੇਰੇ ਬਾਬੇ ਨਾਨਕ ਤੋਂ ਆ ਰਿਹਾ ਸੀ ਤੇ ਗੱਡੀ ਕਿਹੜੀ ਦੂਸਰੀ ਗੱਡੀ ਆ, ਉਹ ਗੁਰਦਾਸਪੁਰ ਤੋਂ ਤੇਜ਼ ਸਪੀਡ ਤੇ ਆ ਰਹੀ ਸੀ, ਜੋ ਕਿ ਉਹਨਾਂ ਦੋਨਾਂ ਦਾ ਐਕਸੀਡੈਂਟ ਹੋ ਗਿਆ ਤੇ ਜਾਣੀ ਕਿ ਸੋਨੂ ਸਨ of Chiman Singh the death ਹੋ ਗਈ ਆ ਤੇ ਉਹਦੀ ਮਿਸਿਸ ਨਾਲ ਹੀ, ਉਹਦਾ ਬੇਟੀ ਵੀ ਨਾਲ ਹੀ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਵਾ ਤੇ ਅਗਲੀ ਹੁਣ ਬਣਦੀ ਕਾਰਵਾਈ ਅਸੀਂ ਜੋ ਵੀ ਬਣੇਗੀ ਕਾਰਵਾਈ ਅਸੀਂ ਕਰਾਂਗੇ।